ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਗੜ੍ਹੀ ਸਾਹਿਬ ਵਿਖੇ ਗੁਰਸਿੱਖ ਪਿਆਰਿਆਂ ਦੇ ਨਾਲ ਮਿਲਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਜਿਹੜੀ ਸ਼੍ਰੋਮਣੀ ਗੁਰਸਿੱਖੀ ਨਿਸ਼ਕਾਮ ਸੇਵਾ ਸੁਸਾਇਟੀ ਗੁਰਦੁਆਰਾ ਗੜ੍ਹੀ ਸਾਹਿਬ ਵਿਖੇ ਸਾਨੂੰ ਮਿਲਣ ਦਾ ਉਹਨਾਂ ਨਾਲ ਸੁਭਾਗ ਸਮਾਂ ਪ੍ਰਾਪਤ ਹੋਇਆ, ਕਿਉਂਕਿ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿਹੜੀ ਪਵਨ ਹੈ, ਇਹ ਆਬੋ ਹਵਾ ਨੂੰ ਸ਼ੁੱਧ ਕਰਦੀ ਹੈ। ਸ਼ੁੱਧ ਤਾਂ ਹੋ ਸਕਦੀ ਹੈ ਜੇ ਦਰਖਤਾਂ ਦਾ, ਇਹਨਾਂ ਬੂਟਿਆਂ ਦੀ ਸੰਭਾਲ। ਕੁਦਰਤ, ਦੂਜੀ ਕੁਦਰਤ ਹੈ ਇਹ। ਜਿਹੜੀ ਨਿਸ਼ਕਾਮ ਸੇਵਾ ਸੁਸਾਇਟੀ ਕਰ ਰਹੀ ਹੈ, ਦੂਜੀ ਕੁਦਰਤ ਹੈ। ਸਾਰੀ ਸ੍ਰਿਸ਼ਟੀ ਨੂੰ ਸਾਫ਼ ਸੁਥਰਾ, ਆਬੋ ਹਵਾ ਨੂੰ ਸੁਥਰਾ ਕਰਨ ਦੇ ਵਾਸਤੇ, ਸਾਫ਼ ਕਰਨ ਦੇ ਵਾਸਤੇ ਇਹਨਾਂ ਦਰਖਤਾਂ ਦਾ ਹੋਣਾ ਜ਼ਰੂਰੀ ਹੈ। ਜੇ ਦਰਖਤ ਰਹਿਣਗੇ, ਫਿਰ ਅਸੀਂ, ਤੁਸੀਂ ਸਾਰੇ ਜੀਵ ਜੰਤ ਸੁੱਖ ਦਾ ਸਾਹ ਲੈ ਸਕਦੇ ਹਾਂ। ਅਦਰਵਾਇਜ਼ ਇਹਨਾਂ ਤੋਂ ਬਾਅਦ ਸਾਡਾ ਜਿਊਣਾ ਵੀ ਸੰਸਾਰ ਤੇ ਮੁਹਾਲ ਹੈ। ਮੈਂ ਇਹਨਾਂ ਵੀਰਾਂ ਦਾ, ਇਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕਿਉਂ? ਇਹਨਾਂ ਦਰਖਤਾਂ ਦਾ ਲੱਗਣਾ ਜੀਵ ਦੇ ਨਾਲ ਜ਼ਰੂਰੀ ਹੈ। ਇਹਨਾਂ ਦੇ ਨਾਲ ਸਾਡੀ ਜ਼ਿੰਦਗੀ ਹੈ, ਸਾਡੀ ਆਬੋ ਹਵਾ ਨੂੰ ਸ਼ੁੱਧ ਕਰਦੇ ਆ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਅਖੀਰਲਾ ਸ਼ਲੋਕ ਆਪਾਂ ਪੜ੍ਹਦੇ ਜ਼ਰੂਰ ਹਾਂ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਤ। ਦਿਨ ਤੇ ਰਾਤ ਉਦੋਂ ਹੀ ਸੁਹਾਵਣੇ ਹੋ ਸਕਦੇ ਜੇ ਇਹ ਦਰਖਤ। ਬਾਬਾ ਬੋਹੜ ਦੇਖੋ, ਆਪਾਂ ਬੋਹੜ ਦੇ ਥੱਲੇ ਖੜ੍ਹੇ ਹਾਂ। ਵੀਰ ਜੀ ਸਾਡੇ ਬੜੇ ਤਕਨੀਕ ਦੇ ਨਾਲ ਸਾਨੂੰ ਵੀਡੀਓ ਦੇ ਵਿੱਚ ਰਿਕਾਰਡ ਕਰ ਰਹੇ। ਇਹਨਾਂ ਦਾ ਵੀ ਧੰਨਵਾਦ ਹੈ। ਮੈਂ ਇਹਨਾਂ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਸਥਾਨ ਦੇ ਉੱਤੇ ਕੱਚੀ ਗੜ੍ਹੀ, ਐਸ ਗੜ੍ਹੀ ਦੇ ਵਿਖੇ ਅੱਜ ਅਸੀਂ ਜਿਹੜੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਸਾਡਾ ਜਿਹੜਾ ਟਾਈਮ ਹੈ ਉਹ ਬੜਾ ਸੁਹਾਵਣਾ ਹੋਇਆ, ਇਹਨਾਂ ਦਾ ਮੇਲ ਹੋਇਆ। ਮੈਂ ਸਾਰੀ ਦੁਨੀਆ ਨੂੰ, ਲੁਕਾਈ ਨੂੰ, ਸੰਗਤ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਕੁਦਰਤ ਦੇ ਨਾਲ ਜੁੜੀਏ। ਜੇ ਕੁਦਰਤ ਦੇ ਨਾਲ ਆਪਾਂ ਜੁੜਾਂਗੇ ਤਾਂ ਸਾਡੀ ਇਸ ਸੰਸਾਰ ਦੇ ਉੱਤੇ ਜਿਊਣਾ ਚੰਗਾ ਹੋ ਸਕਦਾ ਹੈ। ਜੇ ਦਰਖਤ ਮੁੱਕ ਗਏ, ਇਹ ਸਾਧ ਸੰਗਤ ਦੀ ਆਬੋ ਹਵਾ ਸਾਡੀ ਸ਼ੁੱਧ ਨਾ ਰਹੀ, ਤੇ ਇਸ ਸੰਸਾਰ ਦੇ ਉੱਤੇ ਆਪਾਂ ਨਹੀਂ ਰਵਾਂਗੇ, ਦੁਨੀਆ ਉਦੋਂ ਫਿਰ ਖਤਮ ਹੋ ਜਾਏਗੀ ਜੇ ਇਹ ਸਾਡੀ ਕੁਦਰਤ ਨਾ ਸਾਂਭੀ ਗਈ। ਸਤਿਗੁਰੂ ਪਾਤਸ਼ਾਹ ਮੇਰੇ ਪਾਤਸ਼ਾਹ ਕਿਰਪਾ ਕਰਨ। ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ, ਪਿੰਡ ਉਪਵੈਦ ਤੇ ਖਾਸ ਚਮਕੌਰ ਸਾਹਿਬ ਤੋਂ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਮੈਂ ਜਥੇ ਸਮੇਤ। ਜਥਾ ਢਾਡੀ ਜਥਾ, ਢਾਡੀ ਏਕਨੂਰ ਸਿੰਘ ਤਾਈਕਵਾਂਡੋ ਦਾ ਅੰਤਰਰਾਸ਼ਟਰੀ ਖਿਡਾਰੀ, ਐਮਏ ਦਲ ਸੰਭਾਇਮਾਨ ਢਾਡੀ ਚਰਨਜੀਤ ਸਿੰਘ ਚੰਨੀ, ਦੋਨੇ ਪਿੰਡ ਰਸਨੇੜੀ, ਅਰਸ਼ਜੋਤ ਸਿੰਘ, ਸਾਡੇ ਸਰੰਗੀ ਵਾਦਕ ਮੁੱਲਾ ਗਰੀਬ ਦਾਸ ਤੋਂ, ਦਾਸ ਸੁਖਵਿੰਦਰ ਸਿੰਘ ਕੁਬੈੜੀ, ਢਾਡੀ ਜਥਾ। ਅਸੀਂ ਪ੍ਰੋਗਰਾਮ ਲਾਉਣਾ ਤੇ ਮੋਬਾਈਲ ਨੰਬਰ ਹੈ ਸਾਡਾ 98728 68381, 94177 64204 ਦੋਨਾਂ ਭਰਾਵਾਂ ਦਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਮੇਲ ਕਰਕੇ ਸਾਡਾ ਬੜਾ ਹਿਰਦਾ ਸ਼ੁੱਧ ਹੋਇਆ, ਸਾਨੂੰ ਬੜਾ ਪਿਆਰ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕਰ।